ਬਟਾਲੇ ਤੋਂ। ਬਟਾਲੇ ਤੋਂ ਪਹਿਲੇ ਵੀ ਕਲਾਇੰਟ ਆਏ ਨੇ। ਤੇ ਤੁਹਾਡੇ ਸਰ ਲੋਕਲ ਉੱਥੇ ਕੋਈ ਏਜੰਟਸ ਇਸ ਤਰ੍ਹਾਂ ਦੇ ਨਹੀਂ ਜਿਹੜੇ ਸਾਈਪਰਸ ਨੂੰ ਪ੍ਰਮੋਟ ਕਰਦੇ ਜਾਂ ਉਹਨਾਂ ਦਾ ਪੈਕੇਜ ਬਹੁਤ ਜ਼ਿਆਦਾ ਹਾਈ ਸੀ?
ਸਰ, ਹੈ ਪਰ ਇੰਸਟਾ 'ਤੇ ਦੇਖਿਆ ਸੀਗਾ।
ਓਕੇ,
ਹਾਂਜੀ, ਬਹੁਤ ਚਿਰ ਤੋਂ ਫੋਲੋ ਕਰਦੇ ਆ ਤੁਹਾਨੂੰ ਫਿਰ ਇੰਸਟਾ 'ਤੇ।
ਠੀਕ ਹੈ।
ਹਾਂਜੀ।
ਲੇਕਿਨ ਚਲੋ ਫਿਰ ਵੀ ਸਰ ਆਪਾਂ ਸੋਚਦੇ ਹਾਂ ਕਿ ਆਪਣੇ ਨਜ਼ਦੀਕ ਆਪਣੇ ਸਿਟੀ ਦੇ ਵਿੱਚ ਕਿਸੇ ਆਫਿਸ ਤੋਂ ਜਾ ਕੇ ਆਪਾਂ ਕਾਉਂਸਲਿੰਗ ਜ਼ਰੂਰ ਲਈਏ, ਐਟਲੀਸਟ ਪਤਾ ਚੱਲੇ ਕਿਹੜੇ ਕਾਲਜ ਬੈਸਟ ਹੈ, ਕਿੰਨੇ ਦਾ ਪੈਕੇਜ ਹੈ। ਫਿਰ ਸੈਕਿੰਡ ਸਾਡਾ ਹੁੰਦਾ ਕਿ ਜਿੱਥੋਂ ਜ਼ਿਆਦਾ ਵੀਜ਼ਾ ਆ ਰਹੇ ਨੇ ਜਾਂ ਉਹਨਾਂ ਦਾ ਪੈਕੇਜ ਬਹੁਤ ਘੱਟ ਹੈ, ਡਿਫਰੈਂਸ ਦੇਖੀ ਕੀ ਹੈ। ਤੁਸੀਂ ਆਪਣੇ ਸਿਟੀ ਦੇ ਵਿੱਚ ਕਿਸੇ ਆਫਿਸ ਗਏ?
ਨਹੀਂ ਸਰ, ਜਦ ਬਲੀਵ ਇੱਧਰ ਸੀਗਾ ਨਾ, ਫਿਰ ਇੱਧਰ ਹੀ ਆ ਗਿਆ ਮੈਂ।
ਮਤਲਬ ਮੈਂ ਇਹ ਚੀਜ਼ ਦੇਖਦਾ ਕਿ ਜਿਹੜੇ ਸਟੂਡੈਂਟਸ ਆ, ਜਿਹੜੇ ਕਲਾਇੰਟਸ ਦਾ ਬਲੀਫ ਜਿੱਥੇ ਹੁੰਦਾ ਹੈ ਨਾ, ਉਹ ਉੱਥੇ ਜਾਣਾ ਹੀ ਪ੍ਰੈਫਰ ਕਰਦਾ ਹੈ। ਲੇਕਿਨ ਮੈਂ ਆਪਣੇ ਵੱਲੋਂ ਇੱਕ ਐਡਵਾਈਸ ਜ਼ਰੂਰ ਦਊਂਗਾ ਕਿ ਅਗਰ ਤੁਸੀਂ ਡਾਇਰੈਕਟ ਮੇਰੇ ਆਫਿਸ ਹੀ ਆ ਗਏ, ਤੁਸੀਂ ਕਿਸੇ ਹੋਰ ਆਫਿਸ ਗਏ ਹੀ ਨਹੀਂ, ਤਾਂ ਤੁਹਾਨੂੰ ਇਸ ਚੀਜ਼ ਬਾਰੇ ਨਹੀਂ ਪਤਾ ਲੱਗੇਗਾ। ਤੁਹਾਨੂੰ ਇਹ ਪਤਾ ਲੱਗ ਗਿਆ ਕਿ ਸਾਈ ਓਵਰਸੀਜ਼ ਬੈਸਟ ਹੈ because of ਕਿ ਉਹਨਾਂ ਨੇ ਮੇਰਾ ਵੀਜ਼ਾ ਲੈ ਕੇ ਦੇਤਾ। ਲੇਕਿਨ ਇਸ ਚੀਜ਼ ਦਾ ਤੁਹਾਨੂੰ ਕਲੀਅਰ ਬਿਲਕੁਲ ਨਹੀਂ ਹੋਏਗਾ ਕਿ ਜਿਹੜੇ ਬਾਕੀ ਮੈਂ ਕਹਿ ਰਿਹਾ ਕਿ ਏਜੰਟ ਤੁਹਾਡੇ ਕੋਲ ਅੱਠ ਤੋਂ ਦਸ ਲੱਖ ਰੁਪਏ ਲੈਂਦੇ ਆ, ਸਾਡੀ ਕੰਪਨੀ ਸਾਢੇ ਪੰਜ ਤੋਂ ਛੇ ਲੱਖ ਰੁਪਏ ਚਾਰਜ ਕਰਦੀ ਹੈ। ਉਹ ਤਦ ਹੀ ਤੁਹਾਨੂੰ ਕਨਫਰਮ ਹੋਏਗਾ ਜਦੋਂ ਤੁਸੀਂ ਇੱਕ ਦੋ ਆਫਿਸ ਦੇ ਵਿੱਚ ਵਿਜ਼ਿਟ ਕਰੋਗੇ। ਸੋ ਮੈਂ ਕਹਾਂਗਾ ਜ਼ਰੂਰ ਇੱਕ ਦੋ ਆਫਿਸ ਵਿਜ਼ਿਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਇਸ ਚੀਜ਼ ਕਲੀਅਰ ਹੋਵੇ। ਔਰ ਇਸ ਤਰ੍ਹਾਂ ਦਾ ਰਸ਼, ਇਸ ਤਰ੍ਹਾਂ ਦੇ ਕਲਾਇੰਟ ਇੰਨੇ ਜ਼ਿਆਦਾ, ਨੰਬਰ ਆਫ ਵੀਜ਼ਾ ਜਿਹੜੇ ਸਾਈ ਓਵਰਸੀਜ਼ ਦਿਖਾ ਰਹੀ ਹੈ, ਬਾਕੀ ਏਜੰਟ ਤਾਂ ਇੱਕ ਇੱਕ ਦੋ ਦੋ ਵੀਜ਼ਾ ਦਿਖਾ ਰਹੇ ਨੇ। ਸੋ ਅਸੀਂ ਜਿਹੜੇ ਕਾਲਜ, ਜਿਹੜੀ ਯੂਨੀਵਰਸਿਟੀਜ਼ ਨੂੰ ਪ੍ਰਮੋਟ ਕਰ ਰਹੇ ਹਾਂ, ਉਹਨਾਂ ਦੇ ਵੀਜ਼ਾ ਬਹੁਤ ਜ਼ਿਆਦਾ ਆ ਰਹੇ ਨੇ। ਇਹੀ ਰੀਜ਼ਨ ਹੈ ਕਿ ਅੱਜ ਦੇਖੋ ਨੀਅਰ ਅਬਾਊਟ ਚਾਲੀ ਤੋਂ ਅਬਵ ਵੀਜ਼ਾ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਤੁਹਾਡੇ ਸਰ ਕੋਈ ਨੋਨ ਹੈ ਉੱਥੇ ਸਾਈਪਰਸ ਜਿਹੜੇ ਗਏ ਹੋਏ? ਤੁਸੀਂ ਕਿਉਂ ਅਪਲਾਈ ਕੀਤਾ ਸਾਈਪਰਸ ਹੀ?
ਹਾਂਜੀ। ਮੇਰੀ ਵਾਈਫ ਉੱਧਰ।
ਤੁਹਾਡੇ ਵਾਈਫ ਉਧਰ ਨੇ।
ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ?
ਇਹ ਸਰ ਛੇ ਸਿਕਸ ਮੰਥ ਹੋਏ।
ਛੇ ਮੰਥ ਹੋ ਗਏ। ਕਿਹੜੇ ਕਾਲਜ ਗਏ ਨੇ ਉਹ?
ਹਾਂਜੀ, American college.
American college. ਤੇ ਕਿਹਦੇ ਥਰੂ ਗਏ ਸੀ ਸਰ ਉਹ?
ਹਾਂਜੀ। ਉਹ ਸਰ ਮੇਰੇ ਭੂਈ ਦਾ ਮੁੰਡਾ ਸੀ।
ਕਿਸੇ ਹੋਰ ਦੇ ਥਰੂ ਗਏ।
ਹਾਂਜੀ ਹਾਂਜੀ।
ਦੇਖੋ ਇਹ ਵੀ ਚੀਜ਼ ਕਿੰਨੇ ਮਜ਼ੇਦਾਰ ਹੋ ਰਹੀ ਹੈ ਕਿ ਅੱਜ ਕਈ ਉਹ ਬੱਚੇ ਵਿਜ਼ਿਟ ਕਰ ਰਹੇ ਨੇ ਜਿਹੜੇ ਕਿ ਮੈਕਸਿਮਮ ਪਹਿਲੇ ਬੱਚੇ ਨੂੰ ਮੈਂ ਮੀਟ ਕਰਦਾ ਸੀ, ਉਹਨਾਂ ਦਾ ਕਹਿਣਾ ਹੁੰਦਾ ਸੀ ਸਰ ਤੁਹਾਡੇ ਥਰੂ ਹੀ ਗਏ ਨੇ। ਅੱਜ ਦੋ ਤਿੰਨ ਸਟੂਡੈਂਟ ਇਸ ਤਰ੍ਹਾਂ ਦੇ ਮੈਨੂੰ ਮਿਲ ਗਏ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਕਜ਼ਨ ਜਾਂ ਮੇਰੇ ਵਾਈਫ, ਇਹਨਾਂ ਦੇ ਵਾਈਫ ਨੇ, ਉਹ ਕਿਸੇ ਹੋਰ ਦੇ ਥਰੂ ਗਏ ਨੇ, ਲੇਕਿਨ ਇਹਨਾਂ ਨੇ ਅਪਲਾਈ ਕੀਤਾ ਸਾਈ ਓਵਰਸੀਜ਼ ਥਰੂ। ਸਰ ਮੈਨੂੰ ਰੀਜ਼ਨ ਦੱਸੋ ਕਿ ਤੁਹਾਡੇ ਮਿਸਿਸ ਜਿਸ ਕਾਲਜ ਅਮਰੀਕਨ ਨੇ ਸਟੱਡੀ ਕਰ ਰਹੇ ਨੇ, ਉੱਥੇ ਬਹੁਤ ਸਾਰੇ ਸਟੂਡੈਂਟ ਨੇ, ਮੈਂ ਖੁਦ ਵੀ ਮੀਟ ਕੀਤਾ ਉੱਥੇ ਜਾ ਕੇ ਬੱਚਿਆਂ ਨੂੰ, ਤੇ ਤੁਹਾਡੇ ਮਿਸਿਸ ਨੇ ਸਾਈ ਓਵਰਸੀਜ਼ ਦਾ ਰੈਫਰੈਂਸ ਹੀ ਕਿਉਂ ਦਿੱਤਾ?
ਹਾਂਜੀ।
ਮਤਲਬ ਹੋਰ ਵੀ ਉੱਥੇ ਬਹੁਤ ਸਾਰੇ ਏਜੰਟ ਦੇ ਥਰੂ ਆਏ ਨੇ, ਉਹਨਾਂ ਨੇ ਇਹ ਕਿਉਂ ਨਹੀਂ ਕਿਹਾ ਕਿ ਉਹਨਾਂ ਕੋਲ ਜਾ ਕੇ ਅਪਲਾਈ ਕਰੋ, ਤੁਸੀਂ ਬਟਾਲੇ ਤੋਂ ਇੰਨੀ ਦੂਰ ਇੱਥੇ ਆਏ ਹੋ?
ਹਾਂਜੀ, ਨਹੀਂ ਸਰ, ਮੈਂ ਦੇਖਦਾ ਸੀ ਨਾ ਇੰਸਟਾ 'ਤੇ, ਫਿਰ ਮੈਂ ਉੱਧਰੋਂ ਨਹੀਂ ਸਮਝਿਆ, ਫਿਰ ਇੱਧਰ ਆ ਗਿਆ, ਬਲੀਵ ਸੀਗਾ।
ਤੁਹਾਡੇ ਮਿਸਿਸ ਜਿਹੜੇ ਗਏ ਸੀ ਉਹ ਕਿੰਨੇ ਚ ਗਏ ਸੀ ਉੱਥੇ, ਕਿੰਨਾ ਖਰਚਾ ਆਇਆ ਸੀ?
ਹਾਂਜੀ।
ਉੱਥੇ ਯਾਦ ਨਹੀਂ ਹੈ ਵੈਸੇ, ਮੈਨੂੰ ਵੱਧ ਹੀ ਆਇਆ ਸੀਗਾ।
ਵਾਧੂ ਆਇਆ ਸੀ। ਚਲੋ ਠੀਕ ਹੈ ਜੀ, ਠੀਕ ਹੈ, thank you sir, thank you ਜੀ।
ਸੁਣੋ, ਯਕੀਨ ਕਿਸ ਨੂੰ ਆਖਦੇ ਨੇ। ਇਸ ਕਲਾਇੰਟ ਦੀ ਵਾਈਫ ਜੋ ਕਿ ਕਿਸੇ ਹੋਰ ਏਜੰਟ ਕੋਲੋਂ ਸਾਈਪਰਸ ਗਏ ਸੀ, ਪਰ ਫਿਰ ਵੀ ਇਸ ਕਲਾਇੰਟ ਨੇ ਚੁਣਿਆ ਸਾਈ ਓਵਰਸੀਜ਼ ਨੂੰ। ਇਸ ਦਾ ਇੱਕੋ ਇੱਕ ਕਾਰਨ ਸੀ, ਉਹ ਸੀ ਪੈਕੇਜ ਰੇਟ, ਕਿਉਂਕਿ ਜਿੱਥੇ ਬਾਕੀ ਏਜੰਟ ਸਾਈਪਰਸ ਦਾ ਪੈਕੇਜ ਦੇ ਰਹੇ ਨੇ ਅੱਠ ਤੋਂ ਦਸ ਲੱਖ ਵਿੱਚ, ਉੱਥੇ ਸਾਈ ਓਵਰਸੀਜ਼ ਦੇ ਰਿਹਾ ਏ ਸਿਰਫ ਸਾਢੇ ਪੰਜ ਤੋਂ ਛੇ ਲੱਖ ਵਿੱਚ। ਹੁਣ ਇਸ ਕਲਾਇੰਟ ਨੇ ਤਾਂ ਲਿਆ ਸਾਈ ਓਵਰਸੀਜ਼ ਨੂੰ ਚੁਣ ਕੇ ਸਹੀ ਫੈਸਲਾ। ਹੁਣ ਵਾਰੀ ਤੁਹਾਡੀ ਆ।